ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਵਾ, ਛੇ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਸੱਤ ਕੁੰਡੇ ਗਿਣ ਲੈਣੇ, ਫਿਰ ਸੱਤ, ਫਿਰ ਸੱਤ, ਸੱਤ ਸੱਤ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਵੱਧ ਰੱਖਣੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਵਾ, ਛੇ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਿਹੜੀ ਮੇਰੀ ਇੱਥੋਂ ਪਹਿਲੀ ਸਿਲਾਈ ਬਣਾਈ ਕੁੰਡੇ ਪਾਉਣ ਤੋਂ ਬਾਅਦ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਡਿਜ਼ਾਈਨ ਦੀ ਪਹਿਲੀ ਸਿਲਾਈ ਐਕਸਟਰਾ ਕੁੰਡਾ ਲਾ ਲੈਣਾ, ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ, ਦੋ, ਤਿੰਨ, ਚਾਰ, ਪੰਜ। ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ। ਸ਼ੁਰੂ ਵਿੱਚ ਵੀ ਦੋ ਕੁੰਡੇ ਪੁੱਠੇ, ਲਾਸਟ ਵਿੱਚ ਵੀ ਦੋ ਕੁੰਡੇ ਪੁੱਠੇ ਆਉਣੇ। ਇਹ ਮੈਂ ਬਣਾ ਕੇ ਦੂਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਦੋ ਕੁੰਡੇ ਉੱਧਰੋਂ ਪੁੱਠੇ ਆ, ਇੱਧਰੋਂ ਸਿੱਧੇ ਬਣ ਜਾਣੇ। ਪੰਜ ਕੁੰਡੇ ਉੱਧਰੋਂ ਸਿੱਧੇ, ਇੱਧਰੋਂ ਪੁੱਠੇ ਬਣਾ ਲੈਣੇ। ਦੋ, ਤਿੰਨ, ਚਾਰ, ਪੰਜ। ਪੁੱਠੀ ਸਿਲਾਈ ਸਾਰੀ ਇਸੇ ਤਰ੍ਹਾਂ ਬਣਾਉਣੀ। ਦੋ ਕੁੰਡੇ ਪੁੱਠੇ ਆ, ਉਹਨਾਂ ਨੂੰ ਸਿੱਧੇ ਬਣਾ ਲੈਣਾ, ਸਿੱਧਿਆਂ ਨੂੰ ਪੁੱਠੇ ਬਣਾ ਲੈਣਾ। ਇਹ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾ ਲੈਣਾ, ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਪੰਜਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰ ਕੇ ਇੱਕ ਕੁੰਡਾ ਸਿੱਧਾ ਲਾ ਲੈਣਾ, ਅਗਲੇ ਕੁੰਡੇ ਨੂੰ ਸਿੱਧਾ ਬਣਾ ਲਿਆ। ਇਹਨੂੰ ਜਿਹੜੇ ਨੂੰ ਸਲਿੱਪ ਕੀਤਾ ਸੀ ਸਿੱਧੇ ਨੂੰ, ਉਹਨੂੰ ਉੱਤੋਂ ਦੀ ਸੁੱਟ ਦੇਣਾ। ਅਗਲਾ ਕੁੰਡਾ ਫਿਰ ਸਿੱਧਾ, ਦੋ ਕੁੰਡੇ ਆ, ਇਹਨਾਂ ਦੋਵਾਂ ਨੂੰ ਅੱਗੇ ਆਉਂਦੀ ਦੋਵਾਂ ਦਾ ਇੱਕ ਕਰ ਦੇਣਾ।
ਇਹ ਪੰਜਾਂ ਤੋਂ ਤਿੰਨ ਹੋ ਗਏ। ਇਹ ਡਿਜ਼ਾਈਨ ਬਣ ਗਿਆ। ਫਿਰ ਇਹ ਜਿਹੜਾ ਕੁੰਡਾ ਇੱਕ ਘਟਿਆ, ਇਹਨੂੰ ਇੱਥੇ ਵਧਾਉਣਾ ਵਾ, ਪੁੱਠੇ ਕੁੰਡੇ ਦੇ ਨਾਲ ਵਧਾਉਣਾ। ਇਸ ਤਰੀਕੇ ਨਾਲ ਧਾਗੇ ਨੂੰ ਵਲ ਮਾਰ ਲੈਣਾ, ਦੋ ਕੁੰਡੇ ਪੁੱਠੇ ਬਣਾ ਤੇ। ਤੀਸਰੀ ਸਿਲਾਈ ਵਿੱਚ ਇਹੀ ਡਿਜ਼ਾਈਨ ਬਣਾਉਣਾ। ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰਨਾ, ਬਾਹਰ ਨੂੰ ਕੱਢ ਕੇ ਇਸ ਤਰੀਕੇ ਨਾਲ ਵਲ ਮਾਰਨਾ। ਸਿੱਧੇ ਕੁੰਡੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਅਗਲੇ ਨੂੰ ਸਿੱਧਾ ਬਣਾ ਲੈਣਾ, ਸਲਿੱਪ ਕੀਤੇ ਨੂੰ ਉੱਪਰੋਂ ਦੀ ਸੁੱਟ ਦੇਣਾ। ਅਗਲਾ ਕੁੰਡਾ ਸਿੱਧਾ, ਦੋਵਾਂ ਸਿੱਧਿਆਂ ਦਾ ਇੱਕ ਕਰ ਦੇਣਾ। ਡਿਜ਼ਾਈਨ ਬਣ ਗਿਆ। ਪੁੱਠੇ ਕੁੰਡੇ ਤੇ ਜਾਲੀ ਪੈਣੀ, ਇਸ ਤਰੀਕੇ ਨਾਲ ਧਾਗੇ ਨੂੰ ਵਲ ਮਾਰ ਕੇ ਦੋ ਕੁੰਡੇ ਪੁੱਠੇ। ਤੀਸਰੀ ਸਿਲਾਈ ਦੇ ਵਿੱਚ ਇਹੀ ਡਿਜ਼ਾਈਨ ਬਣਾਉਣਾ। ਸਲਿੱਪ ਕਰ ਲਿਆ ਤੇ ਇੱਕ ਕੁੰਡਾ ਸਿੱਧਾ ਬਣਾ ਲਿਆ, ਸਲਿੱਪ ਕੀਤੇ ਨੂੰ ਉੱਪਰੋਂ ਦੀ ਸੁੱਟ ਦੇਣਾ। ਫਿਰ ਇੱਕ ਕੁੰਡਾ ਸਿੱਧਾ, ਦੋ ਦਾ ਇੱਕ ਕਰ ਦੇਣਾ, ਦੋ ਕੁੰਡੇ ਪੁੱਠੇ ਨਾਲ ਧਾਗੇ ਨੂੰ ਘੁਮਾ ਕੇ ਜਾਲੀ ਪੈ ਗਈ। ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ। ਦੋ ਕੁੰਡੇ ਜਿਹੜੇ ਸਿੱਧੇ, ਸੌਰੀ ਦੋ ਕੁੰਡੇ ਜਿਹੜੇ ਪੁੱਠੇ ਇੱਧਰੋਂ ਸਿੱਧੇ ਬਣ ਜਾਣੇ। ਪੰਜਾਂ ਕੁੰਡਿਆਂ ਨੂੰ ਪੁੱਠੇ ਬਣਾ ਲੈਣਾ ਸਿੱਧਿਆਂ ਨੂੰ। ਇਹ ਮੈਂ ਬਣਾ ਕੇ ਪੰਜਵੀਂ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਧਾਗਾ ਬਾਹਰ ਨੂੰ ਕਰਕੇ ਪਹਿਲਾਂ ਜਾਲੀ ਪਈ ਸੀ, ਇਹ ਕੁੰਡੇ ਨੂੰ ਹੁਣ ਸਿੱਧਾ ਬਣਾ ਲੈਣਾ। ਫਿਰ ਧਾਗਾ ਅੰਦਰ ਨੂੰ ਕਰਕੇ ਜਾਲੀ ਪਾਉਣੀ। ਇਸ ਤਰੀਕੇ ਨਾਲ ਪਾ ਲਓ ਜਾਲੀ, ਇਸ ਤਰੀਕੇ ਨਾਲ ਵੀ ਤੁਸੀਂ ਪਾ ਸਕਦੇ ਜਾਲੀ। ਇਹਨਾਂ ਤਿੰਨਾਂ ਕੁੰਡਿਆਂ ਦਾ ਇੱਕ ਕਰਨਾ ਵਾ। ਇਹਨੂੰ ਇਸ ਤਰੀਕੇ ਨਾਲ ਦੋਵਾਂ ਕੁੰਡਿਆਂ ਨੂੰ ਘੁਮਾ ਲੈਣਾ, ਤਿੰਨਾਂ ਕੁੰਡਿਆਂ ਦਾ ਇੱਕ ਕਰ ਦੇਣਾ। ਡਿਜ਼ਾਈਨ ਬਣ ਗਿਆ। ਅੱਗੇ ਫਿਰ ਜਾਲੀ ਪੈ ਜਾਣੀ। ਇਹੀ ਡਿਜ਼ਾਈਨ ਫਿਰ ਬਣਾਉਣਾ। ਦੋ ਕੁੰਡੇ ਪੁੱਠੇ, ਦੋਵਾਂ ਕੁੰਡਿਆਂ ਨੂੰ ਪੁੱਠਾ ਬਣਾ ਲੈਣਾ, ਜਾਲੀ ਵਾਲਾ ਕੁੰਡਾ ਸਿੱਧਾ, ਧਾਗਾ ਅੰਦਰ ਨੂੰ ਕਰਕੇ ਤਿੰਨਾਂ ਦਾ ਇੱਕ ਕਰਨਾ। ਇਹ ਕੁੰਡੇ ਨੂੰ ਅੱਗੇ ਲਿਆਉਣਾ, ਇਸ ਤਰੀਕੇ ਨਾਲ ਵੀ ਕਰ ਸਕਦੇ। ਇਹਨੂੰ ਅੱਗੇ ਲੈਣ ਤਾਂ ਤਿੰਨਾਂ ਕੁੰਡਿਆਂ ਦਾ ਇੱਕ ਕਰ ਦੇਣਾ, ਨਾਲੇ ਕੁੰਡਾ ਘੱਟ ਜਾਣਾ, ਨਾਲੇ ਵੱਧ ਜਾਣਾ। ਅਗਲੇ ਨੂੰ ਫਿਰ ਜਾਲੀ ਪੈ ਜਾਣੀ। ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾਉਣੀ। ਜਾਲੀ ਵਾਲਾ ਕੁੰਡਾ ਸਿੱਧਾ, ਤਿੰਨਾਂ ਕੁੰਡਿਆਂ ਦਾ ਇੱਕ ਕਰਨਾ।
ਅਗਲੇ ਕੁੰਡੇ ਨੂੰ ਵੀ ਜਾਲੀ ਪੈ ਜਾਣੀ। ਦੋ ਕੁੰਡੇ ਪੁੱਠੇ। ਡਿਜ਼ਾਈਨ ਦੀਆਂ ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਵੀ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੀ ਬਣਾਉਣੀ। ਇਹ ਮੈਂ ਬਣਾ ਕੇ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ, ਲੇਡੀਜ਼ ਹਾਫ ਜੈਕਟ 'ਤੇ ਵੀ ਅਪਲਾਈ ਕਰ ਸਕਦੇ ਹੋ, ਗਰਲਸ ਟੌਪ 'ਤੇ, ਫਰੋਕ 'ਤੇ। ਹੁਣ ਫਿਰ ਜਦੋਂ ਤੁਸੀਂ ਇਹਨੂੰ ਸ਼ੁਰੂ ਕਰਨਾ, ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ, ਪਹਿਲੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.